ਹਾਂਜੀ ਦੋਸਤੋ, ਇੱਕ ਆਹ ਦੇਖੋ ਯਾਰ, ਕਿਸੇ ਗੱਡੀ ਵਾਲੇ ਨੇ ਨਾ ਇਹਦੀ ਪਿੱਠ ਤੇ ਚਾੜਤਾ ਗੱਡੀ ਜਾਂ ਕੋਈ ਟਰੈਕਟਰ ਟਰਾਲੀ ਵਗੈਰਾ। ਯਾਰ ਇਹਨਾਂ ਦਰਵੇਸ਼ਾਂ ਬਾਰੇ ਵੀ ਗੌਰ ਰੱਖਿਆ ਕਰੋ ਯਾਰ, ਇਹਨਾਂ ਨੇ ਵਿਚਾਰਿਆਂ ਨੇ ਕਿਹੜਾ ਕੁਝ ਬੋਲ ਕੇ ਮੂੰਹੋਂ ਦੱਸਣਾ ਵੀ ਸਾਡਾ ਕੀ ਦੁਖਦਾ। ਦੇਖੋ ਇਸ ਵਕਤ ਵਿਚਾਰਾ ਤੁਰਨ ਤੋਂ ਕਿੰਨਾ ਪਰੇਸ਼ਾਨ ਹੈਗਾ, ਹਨਾ। ਭਰਾ ਬਣ ਕੇ ਉਹ ਡਰਾਈਵਿੰਗ ਕਰਦੇ ਹੋ ਤਾਂ ਥੋੜ੍ਹਾ ਧਿਆਨ ਰੱਖੋ, ਤਾਂ ਜੋ ਕੋਈ ਇੱਦਾਂ ਦੇ ਜਾਨਵਰਾਂ ਦਾ ਕੋਈ ਨੁਕਸਾਨ ਨਾ ਹੋ ਸਕੇ ਯਾਰ। ਤੁਸੀਂ ਦੇਖ ਸਕਦੇ ਹੋ ਵਿਚਾਰਾ ਕਿੱਦਾਂ ਹਨਾ ਢੂਹੀ ਘੜੀਸਦਾ ਵਿਚਾਰਾ ਜਾ ਰਿਹਾ ਹੈਗਾ। ਕੀ ਗੁਨਾਹ ਕੀਤਾ ਸੀ ਯਾਰ ਇਹਨੇ ਇੰਨਾ? ਆਪਾਂ ਠੀਕ ਆ, ਚਲੋ ਸਾਰਿਆਂ ਨੂੰ ਕੰਮ ਹੁੰਦੇ ਨੇ, ਪਰ ਇੰਨਾ ਫਾਸਟ ਗੱਡੀ ਨਾ ਚਲਾਵੋ ਕਿ ਮੂਹਰੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੋਈ ਜਾਨਵਰ ਆ ਮੂਹਰੇ ਜਾਂ ਕੋਈ ਬੰਦਾ ਜਾਂ ਕੋਈ ਬੱਚਾ। ਸੋ ਦੇਖ ਸਕਦੇ ਹੋ ਯਾਰ, ਇਹ ਇਸ ਵਕਤ ਕਿੰਨਾ ਵਿਚਾਰਾ ਦੁਖੀ ਹੋਣਾ ਗਾ ਅੰਦਰੋਂ ਨਾ। ਪਰਮਾਤਮਾ ਨੇ ਇਹਨਾਂ ਨੂੰ ਵੀ ਜਾਨ ਦਿੱਤੀ ਆ ਯਾਰ। ਸੋ ਕਿਰਪਾ ਕਰਕੇ ਜਦੋਂ ਡਰਾਈਵਿੰਗ ਕਰਨੀ ਆ, ਸਲੋਅ ਕਰੋ ਤੇ ਦੇਖ ਕੇ ਕਰੋ। ਤੇ ਕੀ ਤੁਹਾਡੇ ਵਿਚਾਰ ਨੇ ਇਸ ਬਾਰੇ ਦੱਸਿਓ, ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜੇ ਕਿਸੇ ਦਸ ਇਨਸਾਨ ਵੀ ਇਹ ਚੀਜ਼ ਦੇਖ ਕੇ ਕੋਈ ਵੀਡੀਓ ਆਪਦੇ ਡਰਾਈਵਿੰਗ ਧਿਆਨ ਨਾਲ ਕਰ ਸਕਣ, ਤਾਂ ਸਾਡਾ ਵੀਡੀਓ ਪਾਉਣ ਦਾ ਮੰਤਵ ਸਕਸੈਸ ਹੋ ਚੁੱਕੂਗਾ। ਸੋ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰੋ। ਧੰਨਵਾਦ।